ਜਿਹੜੀ ਚੀਜ਼ ਆ, ਉਹ ਇਹਨਾਂ ਦਾ ਵਿਸ਼ਾ ਵੀ ਇਹਨੂੰ ਠੀਕ ਕਰਨਾ ਚਾਹੀਦਾ। ਜਿਹੜਾ ਗ੍ਰਾਹਕ ਹੈ, ਉਹਦੇ ਵਾਸਤੇ ਵੀ ਮੈਂ ਕਹਿੰਦਾ, ਤੂੰ ਕਹਿੰਦਾ ਨਾ ਜਾਗੋ ਗ੍ਰਾਹਕ ਜਾਗੋ, ਜੇ ਗ੍ਰਾਹਕ ਨਹੀਂ ਜਾਗੂਗਾ, ਮੈਂ ਆ ਹੁਣ ਮੈਨੂੰ ਆਪਣੀ ਸਿਹਤ ਦਾ ਤਾਂ ਮੈਨੂੰ ਆਪਣਾ ਆਪ ਹੀ ਫਿਕਰ ਕਰਨਾ ਮੇਰਾ, ਇਹਨਾਂ ਨੇ ਤਾਂ ਫਿਕਰ ਕਰਨਾ ਨਹੀਂ। ਮੈਂ ਡਾਕਟਰ ਲਖਵੀਰ ਨੂੰ ਤਾਂ ਆਪਣੀ ਸਿਹਤ ਦਾ ਆਪ ਚਿੰਤਾ ਕਰਨੀ ਪੈਣੀ, ਤੁਹਾਨੂੰ ਆਪਣੀ ਚਿੰਤਾ ਆਪ ਕਰਨੀ ਪੈਣੀ। ਹਰ ਗ੍ਰਾਹਕ ਜਿਹੜਾ ਮਠਿਆਈ ਖਾਂਦਾ, ਉਹਨੂੰ ਅਸੀਂ ਅੱਜ ਇਹ ਐਦਾਂ ਅਨਅਰਥ ਕੀਤਾ ਫੇਸ, ਉਹ ਦਿਖਾਇਆ ਵੀ ਜਿਹੜੀ ਮਠਿਆਈ ਤੁਸੀਂ ਖਾ ਰਹੇ ਆ, ਉਹ ਭਾਵੇਂ ਉਹ 'ਚ ਮੱਖੀਆਂ ਨਹੀਂ ਹੈਗੀਆਂ, ਪਰ ਇਹਨਾਂ ਦੇ ਬੰਦਿਆਂ ਨੇ ਸਵੇਰੇ ਉੱਠ ਕੇ ਉਹ 'ਚੋਂ ਮੱਖੀਆਂ ਚੁਗਣੀਆਂ ਹੁੰਦੀਆਂ, ਚੁਣਨੀਆਂ ਹੁੰਦੀਆਂ, ਉਹ ਕੰਮ ਹੀ ਇਹ ਕਰਦੇ, ਕਿਉਂਕਿ ਢੱਕਿਆ ਤਾਂ ਹੈ ਕੁਛ ਨਹੀਂ। ਸੋ ਜਿਹੜੀ ਮਠਿਆਈ ਖਾਣ ਵਾਲਾ ਗ੍ਰਾਹਕ ਹੈ, ਉਹ ਵੀ ਜਾਗੇ, ਉਹ ਅਵੇਅਰ ਹੋਵੇ। ਔਰ ਮੈਨੂੰ ਇਹ ਲੱਗਦਾ ਜਦੋਂ ਇਹੋ ਜਿਹੀ ਪ੍ਰਵਾਨ ਨਹੀਂ ਮਠਿਆਈ ਕਰੂਗੇ ਲੋਕੀ, ਇਹੋ ਜਿਹੀ ਘਟੀਆ ਹਾਲਾਤਾਂ 'ਚ ਬਣੀ ਹੋਈ, ਆਟੋਮੈਟਿਕਲੀ ਇਹਨਾਂ ਨੂੰ ਸੁਧਰਨਾ ਪਏਗਾ, ਸੁਧਾਰ ਲਿਆਉਣਾ ਪਏਗਾ, ਜਾਂ ਕੰਮ ਬੰਦ ਕਰਨਗੇ, ਨਹੀਂ ਖਾਣਗੇ ਲੋਕੀ ਨਹੀਂ ਚੀਜ਼ਾਂ ਨੂੰ। ਔਰ ਜਿਹੜੀ ਜਿੱਥੋਂ ਤਾਈਂ ਹੈਗਾ, ਹੁਣ ਜੇ ਕੋਈ ਕਵੇ ਵੀ ਸਾਨੂੰ ਤੰਗ ਪਰੇਸ਼ਾਨ ਕਰਦੇ ਆ, ਇਹ ਰਾਜਸਥਾਨ ਤੋਂ ਆਏ ਆ, ਮੈਂ ਸੋਚਦਾ ਵੀ ਯਾਰ ਤੁਸੀਂ ਆਓ punjab 'ਚ, ਰਾਜਸਥਾਨ ਤੋਂ ਆਓ, ਯੂਪੀ ਤੋਂ ਆਓ, ਬਿਹਾਰ ਤੋਂ ਆ ਕੇ ਕੰਮ ਕਰੋ, ਪਰ ਮਿਆਰ ਤਾਂ ਰੱਖਣਾ ਹੀ ਪਊਗਾ ਨਾ ਤੁਹਾਨੂੰ ਫੂਡ ਦਾ। ਇਹ ਤਾਂ ਹੈ ਨਹੀਂ ਵੀ ਤੁਹਾਨੂੰ ਐਗਜ਼ੈਂਪਸ਼ਨ ਹੈ, ਛੋਟ ਹੈ ਕੋਈ ਹੈ। ਮੱਖੀਆਂ ਤੁਸੀਂ ਜੋ ਮਰਜ਼ੀ ਖਿਲਾਈ ਜਾਓ, ਜਿੱਦਾਂ ਦੇ ਮਰਜ਼ੀ। ਉੱਪਰ ਛੱਤ ਦੇ ਤੁਸੀਂ ਦੇਖੋ, ਨੰਗੀ ਛੱਤ ਹੈ, ਉੱਥੋਂ ਜੋ ਮਰਜ਼ੀ ਚੂਹੇ ਡਿੱਗਣ, ਜੋ ਮਰਜ਼ੀ ਗਿਰ ਜਾਏ ਥੱਲੇ ਯਾਰ, ਜੋ ਮਰਜ਼ੀ ਅੰਦਰ ਆਈ ਜਾਵੇ। ਔਰ ਵਰਕਰ ਸਵੇਰੇ ਸਾਰੇ ਸੁੱਤੇ ਪਏ ਸੀਗੇ ਜਦੋਂ ਅਸੀਂ ਆਏ, ਕੋਈ ਵੀ ਨਹੀਂ ਸੀ ਇੱਥੇ। ਇਹਨਾਂ ਦੇ ਫੂਡ 'ਚ ਹੀ ਕੁਛ ਪਾ ਦੇ ਯਾਰ, ਕੱਲ੍ਹ ਨੂੰ ਇਹਨਾਂ ਕੋਲ ਜਵਾਬ ਹੋਣਾ ਬੰਦੇ ਜੇ ਖਾ ਕੇ ਕੋਈ ਮਰ ਮੁਰ ਗਏ ਕੋਈ, ਇਹਨਾਂ ਕੀ ਕੋਈ ਸਿਕਿਉਰਿਟੀ ਵੀ ਤਾਂ ਹੋਣੀ ਚਾਹੀਦੀ। ਫੂਡ ਦਾ ਮਾਮਲਾ ਹੈ, ਫੂਡ ਦੀ ਸਿਕਿਉਰਿਟੀ, ਓਪਨ ਪਿਆ ਫੂਡ ਤੁਹਾਡਾ, ਐਡਾ ਵੱਡਾ ਯੂਨਿਟ ਹੈ, ਕਿੱਥੇ ਕਿੱਥੇ punjab 'ਚ ਚਲੇ ਜਾਣਾ। 17 ਗੱਡੀਆਂ ਕਹਿ ਰਿਹਾ ਬੰਦਾ ਇਹਨਾਂ ਦਾ ਜਾਂਦੀਆਂ ਰੋਜ਼ ਦੀਆਂ, ਰੋਜ਼ ਦੀਆਂ 17 ਗੱਡੀਆਂ। ਕੋਈ ਕਿਤੇ ਡੱਬੇ ਡੱਬੇ ਵੀ ਸਾਰੇ ਇੱਥੇ ਰੱਖੇ ਹੋਏ ਜਿਹੜੇ ਪੈਕ ਹੋਣੇ ਆ। ਸੋ ਮੈਂ ਇਹ ਵੀ ਕਹਿਣਾ ਤੇ ਲੋਕਾਂ ਨੂੰ ਇਹ ਕਹਿਣਾ ਵੀ ਇਕੱਲਾ ਇੱਦਾਂ ਨਹੀਂ ਹੋਣਾ, ਤੁਸੀਂ ਆਪਣੀ ਸਿਹਤ ਦੇ ਮਿੱਤਰੋ ਆਪ ਹੀ ਖਿਆਲ ਰੱਖੋ, ਤੁਹਾਡੇ ਹੱਥ 'ਚ ਆਪਣੀ ਬਾਜ਼ੀ ਜਿੱਤਣੀ ਕਿ ਆਪਣੀ ਹਾਰਨੀ। ਇਹਨਾਂ ਲੋਕਾਂ ਨੇ ਤੇ ਇਹ ਪਤਾ ਨਹੀਂ ਕੀ ਕਰਨਾ ਕਿੱਧਰ ਨੂੰ। ਅਗਲਾ ਕੰਮ ਜਿਹੜਾ ਸਾਡਾ ਸੈਂਪਲ ਦਾ, ਉਹ ਲੀਗਲ ਸੈਂਪਲ ਹੈ, ਉਹ ਇੱਕ ਅਲੱਗ ਕਾਰਵਾਈ ਆ। ਪਰ ਲੋਕੀ ਸਾਰੀ ਕੁੱਲ ਮਿਲਾ ਕੇ ਗੱਲ ਇੱਥੇ ਆ, ਸੈਂਪਲ ਹੋ ਜਾਣਗੇ, ਅਨਸੇਫ ਆਉਂਦੇ, ਸਬ ਸਟੈਂਡਰਡ ਆਉਂਦੇ, ਸੇਫ ਆਉਂਦੇ, ਉਹ ਬਾਅਦ ਦੀਆਂ ਗੱਲਾਂ, ਉਹ 2 ਹਫ਼ਤਿਆਂ ਬਾਅਦ ਰਿਪੋਰਟ ਆ ਜਾਣੀ। ਪਰ ਅਸੀਂ ਕਹਿੰਦੇ ਅਸੀਂ ਤੁਹਾਨੂੰ ਅੱਜ ਹੀ ਰਿਪੋਰਟ ਦੇ ਦਿੱਤੀ। ਇੱਕ report food and drug lab ਤੋਂ ਆਉਣੀ ਆ, ਇੱਕ ਰਿਪੋਰਟ ਆ ਦੇਤੀ ਹੈ ਤੁਹਾਨੂੰ। ਹੁਣ ਤੁਸੀਂ ਤੈਅ ਕਰਨਾ ਵੀ ਕਰਨਾ ਕੀ, ਅਸੀਂ ਲੋਕਾਂ ਤੇ ਛੱਡ।
ਉਹ 6 ਮਹੀਨੇ ਲਈ ਵੈਲਿਡ ਹੈ, ਉਹ ਫੇਰ ਕਰਾਉਣੀ ਹੁੰਦੀ, 6-6 ਮਹੀਨੇ ਬਾਅਦ ਕਰਾਉਣੀ ਆ। ਕਰਾਉਂਦੇ ਹੋ?
6-6 ਮਹੀਨੇ ਬਾਅਦ।
ਕਰਾਉਣੀ ਆ।
ਲਾਇਸੈਂਸ ਬਣਵਾਇਆ ਸੀਗਾ, ਉਦੋਂ ਕਰਾਈ ਸੀ।
ਬੇਟੇ, ਇਹ ਜਿਹੜੀਆਂ ਮੱਖੀਆਂ ਜਿਹੀਆਂ ਬੜੀਆਂ, ਤੂੰ ਤਾਂ ਪੜ੍ਹਿਆ ਲਿਖਿਆ ਯੰਗ ਮੁੰਡਾ।
ਰਾਤ ਦਾ ਕੰਮ ਬੰਦ ਹੋਇਆ।
ਯੰਗ ਮੁੰਡਾ ਆ।
6 ਵਜੇ ਸ਼ਾਮ ਦਾ ਕੰਮ ਬੰਦ।
ਇਹ ਸੁੱਟ ਦੇਣੀ ਆ?
ਹਾਂਜੀ।
ਇਹ ਸੁੱਟ ਦੇਣੀ ਆ?
ਨਹੀਂ।
ਵੇਚਣੀ ਆ ਨਾ?
ਤੁਸੀਂ ਮੱਖੀ ਦਾ ਕਹਿ ਰਹੇ ਹੋ ਨਾ।
ਮੈਂ ਉਹੀ ਕਹਿ ਰਿਹਾ ਨਾ, ਮਤਲਬ ਵੇਚਣੀ ਆ ਨਾ?
ਹਾਂਜੀ, ਹਾਂਜੀ।
ਸੁੱਟਣੀ ਥੋੜ੍ਹਾ ਆ, ਹਨਾ? ਤੇ ਇੰਨਾ ਤਾਂ ਤੁਸੀਂ ਕਰ ਨਹੀਂ ਸਕਦੇ। ਤੇ ਮੱਖੀਆਂ ਵਾਲੀ ਮਠਿਆਈ ਤੂੰ ਖਾਊਂਗਾ?
ਉਧਰ ਆ ਜਾਓ।
ਇੱਕ ਮਿੰਟ, ਮੈਂ ਤੈਨੂੰ ਖਿਲਾਉਣਾ ਇੱਕ ਰਸਗੁੱਲਾ, ਖਾ ਲੇਗਾ? ਤੂੰ ਖਾ ਲੈਣਾ।
ਮੈਂ ਇਹ ਚੀਜ਼ ਦਾ ਕਹਿ ਰਿਹਾ ਸਰ, 6 ਵਜੇ ਦਾ ਕੰਮ ਸਰ ਬੰਦ ਹੋਇਆ।
ਕਿਉਂਕਿ ਬਿਜ਼ਨਸ
ਤੁਸੀਂ ਆਪੇ ਕਹਿ ਰਹੇ ਕਿ ਜਦੋਂ ਤੁਸੀਂ ਆਏ ਉਦੋਂ ਕੋਈ ਨਹੀਂ ਸੀਗਾ, ਤਾਂ ਹੁਣ ਉਸ ਟਾਈਮ
ਤੇਰਾ ਫੂਡ ਆ, ਤੇਰੀ ਜ਼ਿੰਮੇਵਾਰੀ ਹੈ ਇਹ। ਹਾਂ, ਹਰ ਬੰਦੇ ਦੀ ਸਿਕਿਉਰਿਟੀ ਵੀ ਹੋਣੀ ਚਾਹੀਦੀ ਇਹਦੀ। ਕੋਈ ਜ਼ਹਿਰ ਸੁੱਟ ਗਿਆ, ਕੋਈ ਸੁੱਟ ਗਿਆ, ਤੁਹਾਨੂੰ ਦੱਸੋ ਕੋਈ ਜਵਾਬ ਹੈਗਾ ਇਹਨਾਂ ਗੱਲਾਂ ਦਾ? ਇਹ ਕੀ ਲਿਖਿਆ ਹੈ? BM's Kishore sweets, punjab में मिठाइयों ਕੇ, ਕੀ ਲਿਖਿਆ ਹੈ?
ਸਮਰਾਟ।
ਸਮਰਾਟ, ਸਮਾਰਟ।
ਸਮਰਾਟ, ਸਮਰਾਟ।
ਸਮਰਾਟ, ਸਮਰਾਟ, ਮਤਲਬ ਕੀ ਕਹਿਣਾ? ਸਮਰਾਟ ਮਤਲਬ ਸਮਰਾਟ ਹੈ, ਹੈਗੇ ਹੀ ਸਮਰਾਟ। ਮਿਹਰ ਕਰੋ, ਤੁਹਾਡੇ ਨਮਨ ਤੁਹਾਨੂੰ ਸਲੂਟ, ਧੰਨਵਾਦ ਤੁਹਾਡਾ, ਸ਼ੁਕਰੀਆ।